ਹੈਲੋ ਸਟੂਡੈਂਟ, ਅੱਜ ਆਪਾਂ ਪਾਠ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਬਾਰੇ ਪੜ੍ਹਾਂਗੇ। ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਮਤਲਬ ਜ਼ਿਆਦਾ ਜਦੋਂ ਆਪਾਂ ਸ਼ਬਦਾਂ ਦੀ ਵਰਤੋਂ ਕਰਦੇ ਹਾਂ, ਉਹਦੀ ਜਗ੍ਹਾ 'ਤੇ ਆਪਾਂ ਇੱਕ ਸ਼ਬਦ ਦੀ ਵਰਤੋਂ ਕਰਨਾ, ਉਹਨਾਂ ਦਾ ਅਰਥ ਹੈ ਜਿਹੜਾ ਉਹ ਸੇਮ ਹੁੰਦਾ ਹੈ। ਉਦਾਹਰਨ ਦੇ ਤੌਰ 'ਤੇ ਜਿਵੇਂ ਡਾਕ ਵੰਡਣ ਵਾਲਾ, ਜਦੋਂ ਆਪਾਂ ਡਾਕ ਵੰਡਣ ਵਾਲਾ ਦੀ ਜਗ੍ਹਾ 'ਤੇ ਆਪਾਂ ਐਂ ਲਿਖ ਦਈਏ ਕਿ ਡਾਕੀਆ ਹੈ, ਉਹ ਬਹੁਤੇ ਸ਼ਬਦ ਹੋ ਗਏ ਡਾਕ ਵੰਡਣ ਵਾਲਾ, ਉਹਦੀ ਜਗ੍ਹਾ 'ਤੇ ਆਪਾਂ ਇੱਕ ਸ਼ਬਦ ਯੂਜ਼ ਕਰਤਾ ਡਾਕੀਆ। ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਨੇ, ਜਿਵੇਂ ਕਹਾਣੀ ਲਿਖਣ ਵਾਲਾ ਕਹਾਣੀਕਾਰ, ਦੇਸ਼ ਦੀ ਸੇਵਾ ਕਰਨ ਵਾਲਾ ਦੇਸ਼ ਸੇਵਕ। ਮਤਲਬ ਉਹਨਾਂ ਦਾ ਅਰਥ ਸੇਮ ਨਿਕਲ ਰਿਹਾ, ਪਰ ਜ਼ਿਆਦਾ ਸ਼ਬਦਾਂ ਦੀ ਥਾਂ 'ਤੇ ਆਪਾਂ ਕੀ ਯੂਜ਼ ਕੀਤਾ? ਇੱਕ ਸ਼ਬਦ। ਆਪਣੇ ਕੋਲ ਬਹੁਤ ਸਾਰੀਆਂ ਉਦਾਹਰਨਾਂ ਨੇ, ਦੇਖੋ ਕਿਸ ਤਰ੍ਹਾਂ। ਜਿਵੇਂ ਜਿਸ ਸ਼ਬਦ ਦੇ ਅਰਥ ਹੋਣ, ਅਰਥ ਨਿਕਲਦੇ ਹੋਣ, ਸਾਰਥਕ ਸ਼ਬਦ ਹੁੰਦੇ ਹਨ, ਅਤੇ ਜਿਨ੍ਹਾਂ ਦਾ ਕੋਈ ਅਰਥ ਨਾ ਨਿਕਲੇ ਉਹਨਾਂ ਨੂੰ ਕੀ ਕਹਿੰਦੇ ਹਨ? ਨਿਰਾਰਥਕ। ਉਹ ਪਾਠ ਜੋ ਸ਼ੁਰੂ ਤੋਂ ਲੈ ਕੇ ਅੰਤ ਤੱਕ ਅਰੁੱਕ ਕੀਤਾ, ਅਰੁੱਕ ਮਤਲਬ ਚੱਲਦਾ ਹੀ ਰਹਿੰਦਾ ਹੈ, ਉਸਨੂੰ ਕੀ ਕਹਿੰਦੇ ਹਨ? ਅਖੰਡ ਪਾਠ। ਆਪਣੀ ਮਰਜ਼ੀ ਕਰਨ ਵਾਲਾ, ਉਹਨੂੰ ਕੀ ਕਹਿੰਦੇ ਹਨ? ਆਪ ਹੁਦਰਾ। ਭਾਰਤ ਦਾ ਵਸਨੀਕ, ਮਤਲਬ ਵਸਨੀਕ ਮਤਲਬ ਰਹਿਣ ਵਾਲਾ, ਭਾਰਤ ਦਾ ਰਹਿਣ ਵਾਲਾ ਕੀ ਕਹਿੰਦੇ ਆ? ਭਾਰਤੀ। ਪੰਜਾਬ ਦਾ ਰਹਿਣ ਵਾਲਾ ਇਸ ਤਰ੍ਹਾਂ ਪੰਜਾਬੀ। ਜਿੱਥੇ ਰੁਪਏ ਪੈਸੇ ਬਣਾਏ ਜਾਣ ਉਹਨੂੰ ਕੀ ਕਹਿੰਦੇ ਹਨ? ਟਕਸਾਲ। ਲੋਕਾਂ ਦੇ ਪ੍ਰਤੀਨਿਧਤਾ ਨੂੰ ਕਾਨੂੰਨ ਬਣਾਉਣ ਵਾਲੀ ਸਭਾ ਨੂੰ ਕੀ ਕਹਿੰਦੇ ਹਨ? ਲੋਕ ਸਭਾ। ਮਤਲਬ ਲੋਕਾਂ ਦੁਆਰਾ ਚੁਣੀ ਗਈ ਸਰਕਾਰ ਬਣਾਈ ਗਈ, ਕਾਨੂੰਨ ਬਣਾਇਆ ਗਿਆ, ਉਹਨਾਂ ਨੂੰ ਕੀ ਕਹਿੰਦੇ ਹਨ? ਲੋਕ ਸਭਾ। ਉਹ ਥਾਂ ਜਿੱਥੇ ਪਹਿਲਵਾਨ ਘੋਲ ਕਰਦੇ ਹੋਣ ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਅਖਾੜਾ। ਮਤਲਬ ਹੁਣ ਬਹੁਤ ਸਾਰੇ ਵਰਡ ਨੇ, ਬਹੁਤ ਸਾਰੇ ਸ਼ਬਦ ਨੇ, ਉਹਨਾਂ ਦੀ ਜਗ੍ਹਾ 'ਤੇ ਆਪਾਂ ਇੱਕ ਸ਼ਬਦ ਦਾ ਪ੍ਰਯੋਗ ਕਰ ਰਹੇ ਹਾਂ। ਉਹ ਪੁਸਤਕ ਜਿਸ ਵਿੱਚ ਲਿਖਾਰੀ ਵੱਲੋਂ ਆਪਣੀ ਜੀਵਨੀ ਲਿਖੀ ਜਾਵੇ ਉਸਨੂੰ ਕੀ ਕਹਿੰਦੇ ਹਨ? ਸਵੈ ਜੀਵਨੀ। ਮਤਲਬ ਆਪਦੇ ਬਾਰੇ ਲਿਖ ਲਿਆ, ਸਵੈ ਜੀਵਨੀ। ਜਿਹੜਾ ਕਦੇ ਨਾ ਟੁੱਟੇ, ਅਟੁੱਟ, ਅਤੇ ਜਿਹੜਾ ਕਦੇ ਨਾ ਥੱਕੇ ਉਹਨੂੰ ਕੀ ਕਹਿੰਦੇ ਹਨ? ਅਣਥੱਕ। ਜਿਸ ਨੇ ਧਰਮ ਜਾਂ ਦੇਸ਼ ਲਈ ਕੁਰਬਾਨ ਕਰ ਦਿੱਤੀ ਹੋਵੇ, ਜਿਸ ਨੇ ਧਰਮ ਜਾਂ ਦੇਸ਼ ਲਈ ਇਹ ਕੁਰਬਾਨ ਕਰ ਦਿੱਤੇ ਉਹਨੂੰ ਕੀ ਕਹਿੰਦੇ ਹਨ? ਸ਼ਹੀਦ। ਕੁਰਬਾਨੀ ਦਿੱਤੀ ਹੈ ਜਿਸ ਨੇ ਦੇਸ਼ ਲਈ ਉਸਨੂੰ ਕੀ ਕਹਿੰਦੇ ਹਨ? ਸ਼ਹੀਦ। ਜੋ ਬੇਮਤਲਬ ਖਰਚ ਕਰੇ, ਖਰਚੀਲਾ। ਆਪਣਾ ਉੱਲੂ ਸਿੱਧਾ ਕਰਨ ਵਾਲਾ, ਸਵਾਰਥੀ। ਉਹ ਧਰਤੀ ਜਿੱਥੇ ਦੂਰ ਤੱਕ ਰੇਤ ਹੀ ਰੇਤ ਹੋਵੇ ਉਸਨੂੰ ਕੀ ਕਹਿੰਦੇ ਹਨ? ਮਾਰੂਥਲ। ਉੱਚੇ ਤੇ ਸੁੱਚੇ ਆਚਾਰ ਵਾਲਾ, ਸਦਾਚਾਰੀ। ਸਾਹਿਤ ਦੀ ਰਚਨਾ ਕਰਨ ਵਾਲਾ, ਸਾਹਿਤਕਾਰ। ਆਗਿਆ ਦਾ ਪਾਲਣ ਕਰਨ ਵਾਲਾ, ਆਗਿਆਕਾਰੀ। ਉਹ ਥਾਂ ਜਿੱਥੇ ਚਾਰੇ ਪਾਸਿਆਂ ਵੱਲ ਰਸਤੇ ਨਿਕਲਦੇ ਹੋਣ ਉਸਨੂੰ ਕੀ ਕਹਿੰਦੇ ਆ? ਚੁਰਸਤਾ। ਜਿਹੜਾ ਪਰਮਾਤਮਾ ਨੂੰ ਮੰਨੇ, ਪਰਮਾਤਮਾ ਦੀ ਭਗਤੀ ਕਰੇ, ਉਸਨੂੰ ਕਹਿੰਦੇ ਹਨ ਆਸਤਕ। ਜਿਹੜਾ ਪਰਮਾਤਮਾ ਨੂੰ ਨਾ ਮੰਨੇ ਉਹਨੂੰ ਕੀ ਕਹਿੰਦੇ ਹਨ? ਨਾਸਤਕ। ਜੋ ਸਹਿਣ ਨਾ ਕੀਤਾ ਜਾ ਸਕੇ ਉਸਨੂੰ ਕੀ ਕਹਿੰਦੇ ਹਨ? ਅਸਹਿ। ਜੋ ਦੂਸਰਿਆਂ ਦਾ ਭਲਾ ਕਰੇ ਉਸਨੂੰ ਕੀ ਕਹਿੰਦੇ ਹਨ? ਪਰਉਪਕਾਰੀ। ਨਾਵਲ ਲਿਖਣ ਵਾਲੇ ਨੂੰ ਕੀ ਕਹਿੰਦੇ ਹਨ? ਨਾਵਲਕਾਰ। ਅਤੇ ਨਾਟਕ ਲਿਖਣ ਵਾਲੇ ਨੂੰ ਕੀ ਕਹਿੰਦੇ ਹਨ? ਨਾਟਕਕਾਰ।
ਜਿਹੜਾ ਸਾਰੀਆਂ ਸ਼ਕਤੀਆਂ ਦਾ ਮਾਲਕ ਹੋਵੇ, ਉਸ ਨੂੰ ਕੀ ਕਹਿੰਦੇ ਹਨ? ਸਰਵ ਸ਼ਕਤੀਮਾਨ। ਜਿਹੜਾ ਬਹੁਤੀਆਂ ਗੱਲਾਂ ਕਰਦਾ ਹੋਵੇ, ਉਸ ਨੂੰ ਕੀ ਕਹਿੰਦੇ ਆ? ਗਾਲੜੀ। ਜਦੋਂ ਮੀਂਹ ਦੀ ਘਾਟ ਹੋਵੇ, ਜਦੋਂ ਮੀਂਹ ਨਾ ਪਿਆ ਹੋਵੇ, ਕਮੀ ਆ ਜਾਵੇ, ਉਦੋਂ ਆਪਾਂ ਕਹਿੰਦੇ ਹਾਂ ਔੜ। ਪਿੰਡ ਦੇ ਝਗੜਿਆਂ ਦਾ ਫੈਸਲਾ ਕਰਨ ਵਾਲੀ ਸਭਾ ਨੂੰ ਕੀ ਕਹਿੰਦੇ ਹਨ? ਪੰਚਾਇਤ। ਜਿਹੜਾ ਕਿਸੇ ਚੀਜ਼ ਦੀ ਖੋਜ ਕਰੇ, ਮਤਲਬ ਖੋਜ ਕਰੇ, ਬਣਾਵੇ, ਉਸਨੂੰ ਕੀ ਕਹਿੰਦੇ? ਖੋਜੀ। ਜਿਹੜਾ ਪੜ੍ਹਿਆ ਨਾ ਹੋਵੇ, ਉਹਨੂੰ ਕੀ ਕਹਿੰਦੇ ਹਨ? ਅਨਪੜ੍ਹ। ਜਿਸ ਉੱਤੇ ਕਹੀ ਹੋਈ ਕਿਸੇ ਗੱਲ ਦਾ ਉੱਕਾ ਅਸਰ ਨਾ ਹੋਵੇ, ਉਸਨੂੰ ਕੀ ਕਹਿੰਦੇ ਹਨ? ਢੀਠ। ਜਿਸ ਨੂੰ ਸਾਰੇ ਪਿਆਰ ਕਰਨ, ਹਰਮਨ ਪਿਆਰਾ। ਉਹ ਥਾਂ ਜਿੱਥੇ ਘੋੜੇ ਬੱਝਦੇ ਹੋਣ, ਤਬੇਲਾ। ਉਹ ਧਰਤੀ ਜਿਸ ਵਿੱਚ ਕੋਈ ਫਸਲ ਨਾ ਉਗਾਈ ਜਾ ਸਕੇ, ਉਸਨੂੰ ਕੀ ਕਹਿੰਦੇ ਹਨ? ਬੰਜਰ। ਉਹ ਅਖਬਾਰ ਜੋ ਹਫ਼ਤੇ ਬਾਅਦ ਨਿਕਲੇ, ਉਸਨੂੰ ਕੀ ਕਹਿੰਦੇ ਹਨ? ਸਪਤਾਹਿਕ। ਉਹ ਥਾਂ ਜੋ ਸਭ ਦੀ ਸਾਂਝੀ ਹੋਵੇ, ਉਸਨੂੰ ਕੀ ਕਹਿੰਦੇ ਹਨ? ਸ਼ਾਮਲਾਟ। ਚਰਖਾ ਕੱਤਣ ਵਾਲੀਆਂ ਕੁੜੀਆਂ ਦਾ ਇਕੱਠ, ਉਸਨੂੰ ਕਹਿੰਦੇ ਆ ਤ੍ਰਿੰਜਣ। ਜਿਹੜਾ ਦੇਸ਼ ਨਾਲ ਗੱਦਾਰੀ ਕਰੇ, ਦੇਸ਼ ਧਰੋਹੀ। ਦੇਖੋ, ਜਿਹੜਾ ਦੇਸ਼ ਨਾਲ ਪਿਆਰ ਕਰਦਾ ਉਹਨੂੰ ਦੇਸ਼ ਭਗਤ ਜਾਂ ਸ਼ਹੀਦ, ਦੇਸ਼ ਲਈ ਕੁਰਬਾਨ ਹੋ ਜਾਏ ਉਸਨੂੰ ਸ਼ਹੀਦ ਕਹਿੰਦੇ ਹਨ। ਦੇਸ਼ ਨਾਲ ਪਿਆਰ ਕਰਨ ਵਾਲੇ ਨੂੰ ਦੇਸ਼ ਭਗਤ ਕਹਿੰਦੇ ਹਨ ਅਤੇ ਜਿਹੜਾ ਦੇਸ਼ ਨਾਲ ਗੱਦਾਰੀ ਕਰੇ ਉਸਨੂੰ ਕੀ ਕਹਿੰਦੇ ਹਨ? ਦੇਸ਼ ਧਰੋਹੀ। ਜੋ ਪੈਸੇ ਕੋਲ ਹੁੰਦਿਆਂ ਹੋਇਆਂ ਵੀ ਜ਼ਰੂਰੀ ਖਰਚ ਨਾ ਕਰੇ, ਕੰਜੂਸ। ਜੋ ਆਪ ਨਾਲ ਬੀਤੀ ਹੋਵੇ ਉਸਨੂੰ ਕੀ ਕਹਿੰਦੇ ਹਨ? ਹੱਡ ਬੀਤੀ। ਅਤੇ ਜਿਹੜਾ ਬੱਚਾ ਘਰ ਵਿੱਚ ਸਭ ਤੋਂ ਪਹਿਲਾਂ ਪੈਦਾ ਹੋਇਆ, ਉਸਨੂੰ ਕੀ ਕਹਿੰਦੇ ਆ? ਜੇਠਾ ਜਾਂ ਪਲੇਠਾ ਵੀ ਕਹਿ ਦਿੰਦੇ ਆਪਾਂ। ਜੇ ਲੜਕੀ ਹੈ ਤਾਂ ਉਹਨੂੰ ਜੇਠੀ ਕਹਿ ਦਿੰਦੇ ਆ। ਜਿਸ ਨੂੰ ਬਿਆਨ ਨਾ ਕੀਤਾ ਜਾਵੇ, ਉਸਨੂੰ ਕੀ ਕਹਿੰਦੇ ਹਨ? ਅਕਹਿ। ਕਵਿਤਾ ਲਿਖਣ ਵਾਲਾ ਜਾਂ ਵਾਲੀ, ਵਾਲਾ ਨੂੰ ਕੀ ਕਹਿੰਦੇ ਆ? ਕਵੀ। ਅਤੇ ਵਾਲੀ ਨੂੰ ਕੀ ਕਵਾਂਗੇ? ਕਵਿੱਤਰੀ। ਕਹਾਣੀ ਲਿਖਣ ਵਾਲਾ ਕਹਾਣੀਕਾਰ। ਇਸ ਤਰ੍ਹਾਂ ਹੋਰ ਤੁਹਾਡੀ ਬੁੱਕ ਦੇ ਅਕੋਰਡਿੰਗ ਜਿਹੜੇ ਹਨ ਬਹੁਤੇ ਸ਼ਬਦਾਂ ਦੀ ਥਾਂ ਸ਼ਬਦ, ਉਹਨਾਂ ਵਿੱਚੋਂ ਕਈ ਵਰਡ ਨੇ ਜਿਹੜੇ ਆਪਾਂ ਪਹਿਲਾਂ ਐਕਸਪਲੇਨ ਵੀ ਕਰ ਚੁੱਕੇ ਹਾਂ। ਦੇਖੋ ਕਿਹੜੇ ਕਿਹੜੇ ਹਨ। ਜਿਹੜਾ ਰੱਬ ਨੂੰ ਨਾ ਮੰਨੇ, ਇਹ ਆਪਾਂ ਪਹਿਲਾਂ ਕਰ ਚੁੱਕੇ ਹਾਂ, ਨਾਸਤਕ। ਰੱਬ ਨੂੰ ਮੰਨੇ, ਉਸਨੂੰ ਕੀ ਕਹਿੰਦੇ ਹਨ? ਆਸਤਕ। ਪਤੀ ਦਾ ਵੱਡਾ ਭਰਾ, ਉਸਨੂੰ ਕੀ ਕਹਿੰਦੇ ਹਨ? ਜੇਠ। ਸਭ ਦੇ ਮਨਾਂ ਨੂੰ ਪਿਆਰਾ ਲੱਗਣ ਵਾਲਾ, ਉਸਨੂੰ ਕੀ ਕਹਿੰਦੇ ਹਨ? ਹਰਮਨ ਪਿਆਰਾ। ਜਿਹੜਾ ਝੂਠ ਬੋਲੇ, ਝੂਠਾ। ਪਤੀ ਦਾ ਛੋਟਾ ਭਰਾ, ਉਸਨੂੰ ਕੀ ਕਹਿੰਦੇ ਹਨ? ਦਿਓਰ। ਪਿੰਡ ਦੀ ਸਾਂਝੀ ਥਾਂ, ਸ਼ਾਮਲਾਟ। ਬਿਨਾਂ ਪੈਸੇ ਤੋਂ ਕੀਤੀ ਮਜ਼ਦੂਰੀ, ਮਜ਼ਦੂਰੀ ਨੂੰ ਕੀ ਕਹਿੰਦੇ ਹਨ? ਵਗਾਰ, ਮਤਲਬ ਜਿਹੜੇ ਬਿਨਾਂ ਪੈਸੇ ਤੋਂ ਕਰਦੇ ਆ। ਕਵਿਤਾ ਗਾਉਣ ਵਾਲੇ ਨੂੰ ਕੀ ਕਹਿੰਦੇ ਆ? ਕਵੀ। ਜਿੱਥੇ ਪਹਿਲਵਾਨ ਕੁਸ਼ਤੀ ਕਰਦੇ ਹੋਣ, ਅਖਾੜਾ। ਜਿਹੜਾ ਬੋਲ ਨਾ ਸਕੇ, ਉਸਨੂੰ ਕੀ ਕਹਿੰਦੇ ਆ? ਗੂੰਗਾ। ਮਿੱਟੀ ਦੇ ਭਾਂਡੇ ਬਣਾਉਣ ਵਾਲਾ ਘੁਮਿਆਰ। ਜਿੱਥੇ ਸਿੱਕੇ ਬਣਦੇ ਹੋਣ, ਟਕਸਾਲ। ਗੀਤ ਗਾਉਣ ਵਾਲੇ ਨੂੰ ਕੀ ਕਹਿੰਦੇ ਆ? ਗਾਇਕ। ਜਿਹੜਾ ਕਦੇ ਨਾ ਥੱਕੇ, ਅਣਥੱਕ, ਇਹ ਪਹਿਲਾਂ ਵੀ ਆ ਚੁੱਕਿਆ ਹੈ। ਪੰਜਾਬ ਦਾ ਵਾਸੀ ਪੰਜਾਬੀ। ਦੇਖੋ, ਪਹਿਲਾਂ ਆਇਆ ਸੀ ਭਾਰਤ ਦਾ ਵਾਸੀ ਭਾਰਤੀ ਆ ਗਿਆ, ਪੰਜਾਬ ਦਾ ਵਾਸੀ ਕੀ ਆ ਗਿਆ? ਪੰਜਾਬੀ। ਜਿਹੜਾ ਬਹੁਤੀਆਂ ਗੱਲਾਂ ਕਰੇ ਉਸਨੂੰ ਕੀ ਕਹਿੰਦੇ ਆ? ਗਾਲੜੀ। ਇਹ ਵੀ ਪਹਿਲਾਂ ਆਪਾਂ ਕਰ ਚੁੱਕੇ ਹਾਂ।
ਚੂੜੀਆਂ ਵੇਚਣ ਵਾਲੇ ਨੂੰ ਕੀ ਕਹਿੰਦੇ ਆ? ਵਣਜਾਰਾ। ਜਿਹੜਾ ਪੈਸੇ ਨਾ ਖਰਚੇ, ਉਹਦੀ ਜਗ੍ਹਾ 'ਤੇ ਆਪਾਂ ਲਿਖ ਦਿੰਦੇ ਹਾਂ ਕੰਜੂਸ। ਜਿਹੜਾ ਮਾਸ ਖਾਵੇ, ਮਾਸਾਹਾਰੀ। ਜਿਹੜਾ ਜਿਸ ਜ਼ਮੀਨ 'ਤੇ ਕੁਝ ਨਾ ਉੱਗੇ, ਬੰਜਰ। ਜਿਸ ਨੂੰ ਉੱਚਾ ਸੁਣਦਾ ਹੋਵੇ, ਬੋਲਾ। ਜਿਸ ਦੇ ਮਾਂ-ਬਾਪ ਨਾ ਹੋਣ, ਯਤੀਮ, ਜਾਂ ਉਹਨੂੰ ਆਪਾਂ ਅਨਾਥ ਵੀ ਕਹਿ ਦਿੰਦੇ ਹਾਂ। ਕੱਪੜੇ ਸਿਉਣ ਵਾਲਾ ਦਰਜੀ। ਜਿਹੜਾ ਆਦਮੀ ਜੂਆ ਖੇਡਦਾ ਹੋਵੇ, ਜੁਆਰੀਆ। ਜਿਹੜਾ ਬਹੁਤੀ ਸ਼ਰਾਬ ਪੀਵੇ, ਸ਼ਰਾਬੀ। ਜਿਸ ਦਾ ਆਚਰਣ ਚੰਗਾ ਹੋਵੇ, ਸਦਾਚਾਰੀ। ਭੇਡ ਦਾ ਬੱਚਾ ਲੇਲਾ। ਜਿਹੜਾ ਕਿੱਤੇ ਨੂੰ ਜਾਣੇ, ਅਕਿਰਤਘਣ। ਜਿਹੜਾ ਪੜ੍ਹਿਆ ਨਾ ਹੋਵੇ, ਉਹਨੂੰ ਕੀ ਕਹਿੰਦੇ ਆ? ਅਨਪੜ੍ਹ। ਕੁੱਤੇ ਦਾ ਬੱਚਾ ਕਤੂਰਾ। ਇੱਕੋ ਉਮ ਉਮਰ ਦੇ, ਮਤਲਬ ਇੱਕੋ ਉਮਰ ਦੇ ਜਿਹੜੇ ਹੁੰਦੇ ਨੇ, ਉਹਨਾਂ ਨੂੰ ਕੀ ਕਹਿੰਦੇ ਆਪਾਂ? ਹਾਣੀ। ਸੱਪ ਦਾ ਬੱਚਾ ਸਪੋਲੀਆ। ਸਭ ਤੋਂ ਪਹਿਲਾਂ ਬੱਚਾ ਪਲੇਠਾ ਜਾਂ ਜੇਠਾ। ਦੂਜਿਆਂ ਦਾ ਭਲਾ ਕਰਨ ਵਾਲਾ ਪਰਉਪਕਾਰੀ। ਭਾਰਤ ਵਿੱਚ ਰਹਿਣ ਵਾਲਾ ਭਾਰਤੀ। ਕਿਸੇ ਪ੍ਰਤੀ ਪ੍ਰਗਟ ਕੀਤੀ ਸ਼ਰਧਾ, ਸ਼ਰਧਾਂਜਲੀ। ਹੱਥ ਨਾਲ ਲਿਖੀ ਪੁਸਤਕ, ਹੱਥ ਲਿਖਤ। ਜਿੱਥੇ ਅਖਬਾਰਾਂ ਛਪ ਛਪਦੀਆਂ ਹਨ, ਪ੍ਰੈਸ। ਨਾਟਕ ਲਿਖਣ ਵਾਲਾ ਨਾਟਕਕਾਰ। ਜਿਹੜਾ ਚਿੱਤਰ ਬਣਾਉਂਦਾ ਹੋਵੇ, ਚਿੱਤਰਕਾਰ। ਜਿਹੜਾ ਕਦੇ ਨਾ ਮਰੇ, ਅਮਰ। ਬੱਚੇ ਦੇਖੋ, ਇਹਨਾਂ ਵਿੱਚ ਕੀ ਦਿੱਤਾ ਹੋਇਆ ਕਿ ਬਹੁਤ ਸਾਰੇ ਸ਼ਬਦਾਂ ਦੀ ਜਗ੍ਹਾ 'ਤੇ ਜਦੋਂ ਆਪਾਂ ਇੱਕ ਸ਼ਬਦ ਵਰਤ ਲੈਂਦੇ ਹਾਂ, ਤਾਂ ਅਰਥ ਤਾਂ ਉਹਨਾਂ ਦਾ ਸੇਮ ਹੀ ਹੁੰਦਾ। ਤਾਂ ਇਹਨਾਂ ਨੂੰ ਹੁਣ ਆਪਾਂ ਕੀ ਕਵਾਂਗੇ? ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਧੰਨਵਾਦ।